ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਕਾਰ ਜੀ ਸਾਰਿਆਂ ਨੂੰ। ਇੱਕ ਵਾਰ ਫੇਰ ਅਸੀਂ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪਾਉਣੀਆਂ। ਤੁਸੀਂ ਬਹੁਤ ਪਿਆਰ ਦਿੱਤਾ ਹੈ ਤੇ ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਬਹੁਤ ਬਹੁਤ ਤੁਹਾਡਾ ਧੰਨਵਾਦ ਆ।
ਹਾਂਜੀ।
ਤੇ ਇੱਦਾਂ ਹੀ ਅਸੀਂ ਆਸ ਕਰਦੇ ਹਾਂ ਕਿ ਇੱਦਾਂ ਹੀ ਆਪਾਂ ਇੱਕ ਦੂਜੇ ਨਾਲ ਜੁੜੇ ਰਹੀਏ ਤੇ ਇੱਦਾਂ ਹੀ ਤੁਸੀਂ ਪਿਆਰ ਦਿੰਦੇ ਰਹੋ।
ਹਾਂਜੀ।
ਤੇ ਇੱਦਾਂ ਹੀ ਆਪਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਰਹੀਏ। ਤੇ ਸਾਨੂੰ ਤਾਂ ਬਹੁਤ ਵਧੀਆ ਲੱਗਦਾ, ਬਹੁਤ ਆਪਣੇ ਪਰਿਵਾਰ ਵਾਂਗੂ ਬਹੁਤ ਵਧੀਆ ਗੱਲਾਂ ਬਾਤਾਂ ਇੱਕ ਦੂਜੇ ਨਾਲ ਕਰੀਦੀਆਂ, ਮੈਸੇਜ ਆਉਂਦੇ ਆ, ਬਹੁਤ ਚੰਗਾ ਲੱਗਦਾ ਆ। ਤੇ ਅਸੀਂ ਖੁਦ ਵੇਟ ਕਰਦੇ ਰਹਿੰਦੇ ਹਾਂ ਕਿ ਕਦੋਂ ਐਤਵਾਰ ਆਵੇ।
ਹਾਂਜੀ, ਬਿਲਕੁਲ, ਅਸੀਂ ਦੇਖਦੇ ਰਹਿੰਦੇ ਹਾਂ ਵੀ ਹੁਣ ਅੱਜ ਸ਼ਨੀਵਾਰ ਆ ਗਿਆ ਤਾਂ ਕੱਲ੍ਹ ਨੂੰ ਹੁਣ ਆਪਣੇ ਜਵਾਬ ਆਉਣੇ ਸੀ ਜਿਹੜੇ ਆਪਾਂ ਨੂੰ ਆਏ ਹੋਏ ਆ, ਉਹਨਾਂ ਨਾਲ ਆਪਾਂ ਮਿਲਾਂਗੇ ਕੱਲ੍ਹ ਨੂੰ ਫੇਰ, ਹਨਾ?
<laughs>
ਇਹੀ ਹੋ ਜਾਂਦਾ ਸਾਨੂੰ ਐਤਵਾਰ ਨੂੰ ਇੱਦਾਂ ਲੱਗਦਾ ਕਿ ਤੁਹਾਨੂੰ ਮਿਲਣ ਜਾਂਦੇ ਅਸੀਂ, ਘਰ ਘਰ ਜਾ ਕੇ ਸਾਰਿਆਂ ਨੂੰ ਮਿਲਦੇ।
ਤੇ ਚਲੋ ਆਪਾਂ ਹੁਣ ਤੁਹਾਨੂੰ ਜਵਾਬ ਦਿੰਦੇ ਹਾਂ ਪਿਛਲੀ ਬਾਤ ਦਾ।
ਹਾਂਜੀ, ਪਿਛਲੀ ਬਾਤ ਦਾ ਜਵਾਬ ਹੈਗਾ ਜੀ ਡੱਬੀ, ਮਾਚਿਸ, ਤੀਲਾਂ ਵਾਲੀ ਡੱਬੀ।
ਤੀਲਾਂ ਵਾਲੀ ਡੱਬੀ। ਤੁਸੀਂ ਤਾਂ ਬਾਤ ਦਾ ਜਵਾਬ ਦੇ ਦਿੰਦੇ ਆ, ਪਰ ਉਹ ਇੱਕ ਸਾਡੇ ਲਈ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ ਤੁਸੀਂ ਸਾਡੇ ਨਾਲ ਕਨੈਕਟ ਆ, ਸਾਡੇ ਨਾਲ ਜੁੜੇ ਹੋਏ ਆ, ਸਾਨੂੰ ਬਹੁਤ ਚੰਗਾ ਲੱਗਦਾ।
ਹਾਂਜੀ।
ਇਕੱਲੀ ਬਾਤ ਦਾ ਜਵਾਬ ਹੀ ਨਹੀਂ ਆਉਂਦਾ ਤੁਹਾਡਾ ਆਉਂਦਾ, ਇੱਕ ਸੁਨੇਹਾ ਆਉਂਦਾ ਸਾਨੂੰ ਕਿ ਆਪਾਂ ਇੱਕ ਦੂਜੇ ਨਾਲ ਬੜੇ ਲਾਗੇ ਆ।
ਹਾਂਜੀ, ਸਹੀ ਗੱਲ ਹੈ।
ਇੱਕ ਪਿਆਰ ਦਾ ਸੁਨੇਹਾ, ਇੱਕ ਚੰਗੇ ਵਿਹਾਰ ਦਾ ਸੁਨੇਹਾ, ਹੈ ਨਾ? ਹੈ ਨਾ, ਇਹ ਆ ਇੱਕ ਦੂਜੇ ਨੂੰ ਆਪਾਂ ਉਹਦੇ ਵਿੱਚ ਇੱਕ ਸੁਨੇਹਾ ਮਿਲਦਾ ਕਿ ਸਾਨੂੰ ਇੱਕ ਤੁਸੀਂ ਸਾਡਾ ਪਰਿਵਾਰ ਆ, ਤੁਸੀਂ ਸਾਡੇ ਨਾਲ ਜੁੜੇ ਹੋਏ ਆ, ਸਾਨੂੰ ਬਹੁਤ ਵਧੀਆ ਲੱਗਦਾ। ਹੁਣ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ।
ਇੱਥੇ ਹੈ ਜੀ ਯੂਪੀ ਦੇ ਪੰਜਾਬੀ ਪਿੰਡ।
ਹਾਂਜੀ।
ਬਲਵਿੰਦਰ ਕੌਰ, ਪੰਜਾਬੀ ਕਿਚਨ ਵਲੌਗ, ਯੋਗਰਾਜ ਸੁਖਾਨਾ।
ਹਾਂਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ।
Thank you ਜੀ ਸਾਰਿਆਂ ਦਾ।
ਹਾਂ, ਤੇ ਬਹੁਤ ਤੁਸੀਂ ਪਿਆਰ ਦਿੰਦੇ ਆ, ਬਹੁਤ ਹਾਂ।
ਬੜੀ ਜਲਦੀ ਬੁੱਝ ਲਈ ਐਤਕੀ ਬਾਤ। ਚਲੋ,
ਤੇ ਬਹੁਤ ਚੰਗਾ ਲੱਗਾ। ਬਹੁਤ ਬਹੁਤ ਤੁਹਾਡਾ ਧੰਨਵਾਦ ਸਾਡੇ ਚੈਨਲ ਤੇ ਆਉਣ ਲਈ। ਇੱਦਾਂ ਇੱਕ ਬੰਦਾ ਨਾ ਆਪਣੀ ਘਰ ਵਾਲੀ ਨੂੰ ਦੰਦਾਂ ਵਾਲੇ ਡਾਕਟਰ ਕੋਲ ਲੈ ਕੇ ਗਿਆ।
ਅੱਛਾ।
ਤੇ ਡਾਕਟਰ ਨੇ ਚੈੱਕ ਚੁੱਕ ਕੀਤਾ।
ਅੱਛਾ।
ਕਹਿੰਦਾ ਜੀ ਤੁਹਾਡੀ ਘਰ ਵਾਲੀ ਦੇ ਨਾ ਦੰਦ ਖਰਾਬ ਹੈ, ਆਪਾਂ ਨੂੰ ਕੱਢਣੇ ਪੈਣੇ ਆ।
ਹਾਂਜੀ।
ਤੇ 5000 ਲੱਗੂਗਾ।
ਅੱਛਾ।
ਤੇ ਉਹ ਬੰਦਾ ਨਾ ਡਾਕਟਰ ਦੇ ਕੰਨ ਕੋਲ ਜਾ ਕੇ ਹੌਲੀ ਦੇਣਾ ਕਹਿੰਦਾ, ਡਾਕਟਰ ਸਾਹਿਬ, 10,000 ਲੈ ਲਿਓ, ਜੀਭ ਵੀ ਕੱਢ ਦਿਓ।
ਅੱਛਾ ਅੱਛਾ, ਠੀਕ ਹੈ। ਹਾਂ, ਕਿਉਂਕਿ ਬੋਲਦੀਆਂ ਬਹੁਤ ਹੈ ਨਾ ਲੇਡੀਜ਼, ਤੁਹਾਡਾ ਸਿਰ ਜੋ ਖਾ ਲਈਦਾ ਆ ਬੋਲ ਬੋਲ ਕੇ।
ਹਾਂ, ਤਾਂ ਹੀ ਇੱਦਾਂ ਦੀਆਂ ਕਹਾਵਤਾਂ ਬਣੀ ਜਾਂਦੀਆਂ, ਰੋਜ਼ ਕੋਈ ਨਾ ਕੋਈ ਇੱਦਾਂ ਦੀ ਹੁੰਦੀ ਆ, ਹਨਾ, ਮੇਰਾ ਸਿਰ ਖਾ ਲਿਆ ਇਹਨੇ, ਬੋਲਦੀ ਬਹੁਤ ਹੈ ਇੱਦਾਂ, ਹਨਾ। ਤੇ ਇੱਦਾਂ ਦੀਆਂ ਗੱਲਾਂ ਹੈ ਨਾ, ਇੱਦਾਂ ਦੇ ਜੋਕ ਬਹੁਤ ਆਉਂਦੇ ਆ।
ਹਾਂਜੀ।
ਤੇ ਚਲੋ ਕੋਈ ਨਹੀਂ, ਆਪਾਂ ਇੱਦਾਂ ਹੀ ਹੱਸਦੇ ਰਹੀਏ, ਗੱਲਾਂ ਬਾਤਾਂ ਕਰਦੇ ਰਹੀਏ ਤੇ ਇੱਦਾਂ ਹੀ ਇੱਕ ਦੂਜੇ ਨੂੰ ਕੁਛ ਕਹਿ ਕੇ ਫੇਰ ਹੀ ਬੰਦਾ ਹੱਸਦਾ ਆ।
ਸਹੀ ਗੱਲ ਹੈ।
ਹਨਾ। ਤੇ ਬੰਦਿਆਂ ਤੇ ਵੀ ਬਥੇਰੇ ਬਣੇ ਆ ਜੋਕ, ਹਨਾ। ਬੰਦੇ ਦਾਰੂ ਪੀਂਦੇ ਜੀ, ਇਹ ਲੜਦੇ ਆ, ਉਹ ਕਰਦੇ ਆ, ਇਹ ਤੇ ਚੱਲੀ ਜਾਂਦਾ, ਕੋਈ ਨਹੀਂ, ਪਰ ਇਹ ਇੱਕ ਹੱਸਣ ਦਾ ਤਰੀਕਾ ਆ।
ਹਾਂਜੀ ਹਾਂਜੀ।
ਤੇ ਹੱਸਣਾ ਅੱਜ ਕੱਲ੍ਹ ਬਹੁਤ ਮੁਸ਼ਕਲ ਆ ਤੇ ਲੋਕ ਹੱਸਣਾ ਚਾਹੁੰਦੇ ਆ।
ਬਿਲਕੁਲ ਬਿਲਕੁਲ, ਸਹੀ ਗੱਲ।
ਤੇ ਜੇ ਹੱਸਦੇ ਆ ਤਾਂ ਤੁਹਾਡੇ ਸਾਰੇ ਲਾਗੇ ਆਉਂਦੇ ਆ, ਭੱਜੇ ਆਉਂਦੇ ਆ, ਤੇ ਜੇ ਤੁਸੀਂ ਰੋਂਦੇ ਆ ਤਾਂ ਤੁਹਾਡੇ ਲਾਗੇ ਕੋਈ ਨਹੀਂ ਆਉਂਦਾ।
ਸਹੀ ਗੱਲ
ਫਿਰ ਸਾਰੇ ਪਰੇ ਹੋ ਜਾਂਦੇ। ਸੋ ਇਹ ਦੁਨੀਆ ਦਾ ਦਸਤੂਰ ਹੈ, ਇੱਦਾਂ ਚੱਲੀ ਜਾਂਦਾ। ਆਲੂ ਵਾਲੇ ਪਰੌਂਠੇ ਕਿਹਨੇ ਕਿਹਨੇ ਬਣਾਏ ਆ? ਐਤਵਾਰ ਨੂੰ ਆਲੂ ਵਾਲੇ ਪਰੌਂਠੇ ਜ਼ਰੂਰ ਬਣਦੇ ਆ।
ਮਹਿਕ ਆਉਂਦਾ ਹੁੰਦਾ ਸਾਨੂੰ।
ਹਾਂ, ਤੇ ਹੁਣ ਤਾਂ ਮੇਰੇ ਖਿਆਲ ਨਾਲ ਜ਼ਿਆਦਾ ਸਾਗ ਬਣਨ ਲੱਗ ਪਿਆ ਘਰਾਂ 'ਚ।
ਹਾਂਜੀ ਹਾਂਜੀ, ਸਾਗ ਹੀ ਬਣਦਾ।
ਹਾਂ, ਸਾਗ ਬਣਦਾ ਹੁਣ ਤਾਂ, ਸਾਰੇ ਸਾਗ ਹੀ ਸਾਗ ਤੇ ਦੁਆਲੇ ਹੋਏ ਆ, ਕਿਉਂਕਿ ਇਹ ਟਾਈਮ ਜਿਹੜਾ ਹੈ ਸਾਗ ਦਾ ਹੈ ਨਾ।
ਸਾਗ ਦਾ ਹੈ, ਹਾਂਜੀ ਹਾਂ। ਸਿਆਲਾਂ ਨੂੰ ਮੱਕੀ ਦੀ ਰੋਟੀ, ਸਾਗ ਮੱਖਣ ਪਾ ਕੇ ਕਿੰਨਾ ਸਵਾਦ ਲੱਗਦਾ ਨਾ।
ਕਿੰਨਾ ਬਹੁਤ ਬਹੁਤ ਸਵਾਦ ਲੱਗਦਾ, ਬਹੁਤ ਵਧੀਆ ਲੱਗਦਾ।
ਉਹ ਬਾਟੀ ਭਰ ਕੇ ਏਡੀ ਸਾਰੀ ਹੈ ਨਾ, ਤੇ ਨਾਲ ਮੱਕੀ ਦੀ ਰੋਟੀ ਮੱਖਣ ਨਾਲ ਚੋਪੜੀ, ਬਹੁਤ ਹੀ ਟੇਸਟੀ ਲੱਗਦੀ।
ਸਹੀ ਗੱਲ ਆ।
ਫੇਰ ਪੁਰਾਣਾ ਪਿੰਡ ਯਾਦ ਆ ਜਾਂਦਾ, ਫੇਰ ਜਦੋਂ ਬਚਪਨ ਆਪਣਾ ਯਾਦ ਆ ਜਾਂਦਾ।
ਉਹ ਯਾਦ ਆ ਜਾਂਦਾ ਜੀ, ਉਹ ਜਦੋਂ ਉਹਨਾਂ ਵੇਲਿਆਂ 'ਚ ਜ਼ਿਆਦਾ ਸਾਗ ਹੀ ਲੋਕ ਖਾਂਦੇ ਹੁੰਦੇ ਸੀ।
ਹਾਂਜੀ ਹਾਂਜੀ, ਹਰ ਘਰ 'ਚ ਸਾਗ ਤਕਰੀਬਨ ਹੁੰਦਾ ਹੀ ਸੀ, ਬਣਿਆ ਹੀ ਹੁੰਦਾ ਸੀ।
ਬਣਿਆ ਹੁੰਦਾ ਸੀ ਸਾਗ।
ਜੇ ਅੱਜ ਇੱਕ ਨੇ ਨਹੀਂ ਤਾਂ ਦੂਜੇ ਨੇ ਬਣਾਇਆ ਹੀ ਹੁੰਦਾ ਸੀ। ਤਾਂ ਉਹਨਾਂ ਦਿਨਾਂ 'ਚ ਫਿਰ ਦਾਲ ਸਬਜ਼ੀ ਘੱਟ ਕਹਿਣਾ, ਸਾਗ ਬਣਾਉਂਦੇ ਆ, ਬੱਚੇ ਵੀ ਖੁਸ਼ ਹੋ ਕੇ ਖਾਂਦੇ, ਸਾਰੇ ਘਰ ਦੇ ਖੁਸ਼ ਹੋ ਕੇ ਖਾਂਦੇ ਸੀ।
ਤੇ ਜੇ
ਕੰਮ ਵੀ ਬੜਾ ਕਰਦੇ ਸੀ, ਹਾਰਡ ਵਰਕ ਕਰਦੇ ਸੀ ਸਾਰੇ।
ਜੇ ਆਪਦੇ ਘਰ ਅੱਜ ਖਤਮ ਆ, ਸਾਗ ਨਹੀਂ ਸੀ ਹੁੰਦਾ, ਤੇ ਗੁਆਂਢੀਆਂ ਦੇ ਸਾਗ ਦੇ ਕੋਲ ਲਿਆ ਇੱਕ ਫੜ ਲਿਆਉਣਾ, ਉਹ ਲਿਆ ਕੇ ਤੁੜਕ ਲੈਣਾ ਤੇ ਉਹ ਖਾਣਾ, ਹਨਾ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ ਲੱਗਦਾ ਸੀਗਾ ਉਦੋਂ, ਪਿਆਰ ਬਹੁਤ ਸੀਗਾ ਆਪਸ ਵਿੱਚ।
ਇੱਦਾਂ ਹੀ ਆ।
ਤੇ ਮੇਲੇ ਦੇਖਣ ਜਾਂਦੇ ਹੁੰਦੇ ਇਕੱਠੇ।
ਹਾਂਜੀ ਹਾਂਜੀ।
ਉਦੋਂ ਮੋਬਾਈਲ ਮੋਬਾਈਲ ਤਾਂ ਹੈ ਨਹੀਂ ਸੀ।
ਹਾਂਜੀ।
ਤੇ ਟੈਲੀਵਿਜ਼ਨ ਵੀ ਹੈ ਨਹੀਂ ਸੀ ਪਹਿਲਾਂ ਪਹਿਲਾਂ ਤਾਂ।
ਹਾਂਜੀ ਹਾਂਜੀ।
ਤੇ ਮੋਬਾਈਲ ਬਿਲਕੁਲ ਹੈ ਨਹੀਂ ਸੀ। ਲੋਕੀ ਮੇਲੇ ਦੇਖਣ ਜਾਂਦੇ ਹੁੰਦੇ, ਗੱਡਿਆਂ ਦੇ ਉੱਤੇ ਮੇਲੇ ਦੇਖਣ ਜਾਣਾ।
ਹਾਂਜੀ, ਤੇ ਤੁਸੀਂ ਕਿਹੜਾ ਕਿਹੜਾ ਮੇਲਾ ਦੇਖਣ ਜਾਂਦੇ ਹੁੰਦੇ ਸੀ?
ਅਸੀਂ ਮੇਲੇ ਦੇਖੇ ਜੀ, ਮਾਘੀ ਦਾ ਮੇਲਾ ਵੀ ਦੇਖਦੇ ਰਹੇ ਹਾਂ, ਵਿਸਾਖੀ ਦਾ ਮੇਲਾ ਵੀ ਦੇਖਿਆ ਆ।
ਹਾਂਜੀ ਹਾਂ।
ਹੋਰ ਵੀ ਜਿੱਥੇ ਵੀ ਮੇਲਾ ਹੁੰਦਾ ਸੀ ਚਲੇ ਜਾਈਦਾ ਸੀ।
ਪਹੁੰਚ ਜਾਂਦੇ ਸੀ।
ਕਿਉਂਕਿ ਉਦੋਂ ਇਹੀ ਮੇਲਾ ਸੀ।
ਹਾਂਜੀ ਹਾਂਜੀ।
ਤੇ ਨਾਲ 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 ਇੱਕ ਦੂਜੇ ਨਾਲ ਮੇਲਾ ਹੋ ਜਾਂਦਾ ਸੀ, ਮੇਲ ਹੋ ਜਾਂਦਾ ਸੀ।
ਇਹੀ ਹੁੰਦਾ ਸੀ, ਉੱਥੇ ਕੋਈ ਨਾ ਕੋਈ ਆਪਣਾ ਭੈਣ ਭਰਾ ਟੱਕਰ ਪੈਣਾ, ਕੋਈ ਆਪਣਾ ਰਿਸ਼ਤੇਦਾਰ ਟੱਕਰ ਪੈਣਾ, ਤਾਂ ਮੇਲਾ ਹੀ ਹੁੰਦਾ ਸੀ। ਇਹ ਬਹਾਨੇ ਨਾਲ ਹੀ ਜਾ ਹੁੰਦਾ ਹੁੰਦਾ ਸੀ, ਕਹਿਣਾ ਅੱਜ ਸਾਰੇ ਮੇਲੇ ਤੇ ਗਏ, ਆਪਾਂ ਵੀ ਜਾਣਾ।
ਬਿਲਕੁਲ, ਇਹ ਇੱਕ ਸਾਧਨ ਹੁੰਦਾ ਸੀ, ਨਾਲੇ ਤਾਂ ਮੇਲਾ ਦੇਖਣ ਦਾ, ਤਾਂ ਨਾਲੇ ਮੇਲ ਹੋ ਜਾਂਦਾ ਸੀ।
ਹਾਂਜੀ।
ਉੱਥੇ ਰਿਸ਼ਤੇਦਾਰ, ਕੋਈ ਭੈਣ ਭਰਾ ਆਇਆ ਹੁੰਦਾ ਸੀ, ਉਹਨੂੰ ਮਿਲ ਲੈਣਾ।
ਮੇਲਿਆਂ ਤੇ ਜਾਂਦੇ ਹੁੰਦੇ ਸੀ, ਜੇ ਗੱਡੇ ਤੇ ਬਹਿ ਕੇ ਜਾਣਾ ਤਾਂ ਸਾਰਿਆਂ ਨੇ, ਬੱਚਿਆਂ ਨੇ ਵੀ ਨਾਲ, ਮੰਮੀ ਹੋਣਾ, ਸਾਰਿਆਂ ਨੇ ਹੋਣਾ, ਤਾਈਆਂ ਚਾਚੀਆਂ ਨੇ, ਤਾਂ ਸਾਡੇ ਬਾਬਾ ਜੀ ਨੇ ਗੱਡੇ ਤੇ ਸਾਨੂੰ ਲੈ ਕੇ ਜਾਣਾ, ਹੈ ਨਾ, ਸਾਰੇ ਬੱਚਿਆਂ ਨੂੰ, ਤਾਂ ਮੇਲਾ ਦਿਖਾ ਕੇ ਲਿਆਉਣਾ। ਮਾਘੀ ਦਾ ਵੀ ਦੇਖਣ ਜਾਣਾ, ਵਿਸਾਖੀ ਦਾ ਵੀ ਦੇਖਣ ਜਾਣਾ, ਤਾਂ ਉੱਥੇ ਸਾਰਿਆਂ ਨੇ ਇਕੱਠੇ ਹੋ ਕੇ ਨਾਲੇ ਤਾਂ ਬੱਚਿਆਂ ਨੇ ਇੰਜੋਏ ਕਰਨਾ, ਕਿਸੇ ਨੇ ਪੰਘੂੜਾ ਝੂਟਣਾ, ਕਿਸੇ ਨੇ ਪਕਾਨੇ ਗੁਬਾਰੇ ਲੈਣੇ ਆ, ਹੈ ਨਾ, ਕਿਸੇ ਨੇ ਕੁਲਫੀਆਂ ਖਾਣੀਆਂ ਆ, ਬਰਫ਼ ਵਾਲੀਆਂ ਕੁਲਫੀਆਂ ਬਹੁਤ ਸ਼ੌਂਕ ਨਾਲ ਖਾਂਦੇ ਹੁੰਦੇ ਸੀ। ਤਾਂ ਕਿ ਅੱਗੇ ਹੁੰਦੇ ਸੀ ਕਚਾਲੂ, ਕਚਾਲੂ ਹੁੰਦੇ ਸੀ ਨਾ, ਚਾਟ ਕਚਾਲੂ, ਉਹ ਵੀ ਮੇਲਿਆਂ ਤੇ ਜਾ ਕੇ ਬੜਾ ਖਾਂਦੇ ਹੁੰਦੇ ਸੀ।
ਸ਼ੱਕਰਕੰਦੀ ਕੱਟ ਕੇ ਕਚਾਲੂ ਤੇ ਜਲੇਬੀਆਂ ਦੇ ਬਹੁਤ ਹੁੰਦੇ।
ਹਾਂਜੀ, ਹਾਂ। ਜਲੇਬੀਆਂ ਹੁੰਦੀਆਂ ਸੀ, ਪਕੌੜੇ ਹੋਣੇ।
ਖਾਣ ਪੀਣ ਵੀ ਹੈ ਨਹੀਂ ਵਧੀਆ। ਹੁਣ ਤੁਸੀਂ ਜਲੇਬੀਆਂ ਜਾ ਕੇ ਦੇਖਿਆ ਕਰੋ ਮੇਲੇ ਤੇ ਕਿੱਦਾਂ ਦੀਆਂ ਪਈਆਂ।
ਕਿੱਦਾਂ ਦੀਆਂ ਬਣਦੀਆਂ।
ਉਹ ਰੰਗ ਪਾ ਕੇ ਲਾਲ ਜਿਹਾ, ਪਤਾ ਨਹੀਂ ਉਹ ਕਿੱਦਾਂ, ਉਹ ਦੇਖਣ ਨੂੰ ਦਿਲ ਨਹੀਂ ਕਰਦਾ।
ਸਹੀ ਗੱਲ ਆ,
ਹਾਂਜੀ। ਤੇ ਉਦੋਂ ਮੇਲਿਆਂ ਤੇ ਜੇ ਚੀਜ਼ ਬਣਦੀ ਸੀ, ਬਹੁਤ ਸਾਫ਼ ਸੁਥਰੀ ਬਣਦੀ ਸੀ ਤੇ ਖਾਂਦੇ ਸੀ। ਹੁਣ ਕੋਈ ਖਾਂਦਾ ਨਹੀਂ ਬਾਹਰਲਾ, ਕਿਉਂਕਿ ਪਤਾ ਬਿਮਾਰ ਹੋ ਜਾਣਾ।
ਬਿਮਾਰ ਹੋ ਜਾਣਾ।
ਤੇ ਬਹੁਤ ਵਧੀਆ ਸੀਗਾ, ਬਹੁਤ ਵਧੀਆ ਲੱਗਦਾ ਸੀ, ਉਹ ਕਲਚਰ ਬਹੁਤ ਵਧੀਆ ਸੀਗਾ।
ਹਾਂਜੀ, ਅੱਗੇ ਆਪਾਂ ਖਾਣੇ ਖਾਂਦੇ ਹੁੰਦੇ ਸੀਗੇ ਮੱਕੀ ਦੀ ਰੋਟੀ, ਸਾਗ, ਜਿੱਦਾਂ ਆਪਾਂ ਗੱਲ ਕਰਦੇ ਹਾਂ ਨਾ, ਕਿ ਮੱਖਣ ਪਾ ਕੇ, ਘਿਓ ਪਾ ਕੇ ਸਾਰੇ ਇੱਦਾਂ ਖਾਂਦੇ ਹੁੰਦੇ ਸੀ। ਹੁਣ ਕਈ ਬੱਚੇ ਕਹਿ ਦਿੰਦੇ ਆ, "ਨਹੀਂ, ਮੈਨੂੰ ਮੱਕੀ ਦੀ ਰੋਟੀ ਨਹੀਂ ਚੰਗੀ ਲੱਗਦੀ, ਮੈਨੂੰ ਨਹੀਂ ਪਸੰਦ।"
ਨਹੀਂ ਚੰਗੀ ਲੱਗਦੀ।
ਹੁਣ ਉਹਨਾਂ ਨੇ ਕੁਰਕੁਰੇ, ਚਿਪਸ, ਯੇ ਵੋ, 3600 ਆਈਟਮਾਂ ਆ ਗਈਆਂ ਜਿਹੜੀਆਂ ਉਹਨਾਂ ਨੇ ਖਾਣੀਆਂ, ਹੈ ਨਾ। ਪਰ ਆਪਾਂ ਉਹ ਚੀਜ਼ਾਂ ਨਹੀਂ ਖਾਧੀਆਂ ਉਸ ਟਾਈਮ ਦੇ ਵਿੱਚ। ਹੁਣ ਆਪਾਂ ਉਹਨਾਂ ਨੂੰ ਵੀ ਹਰ ਟਾਈਮ ਸਮਝਾਉਣਾ, ਉਹੀ ਗੱਲ ਆ ਜਾਂਦੀ ਕਿ ਸਮਝਾਉਣ ਦਾ ਤਰੀਕਾ ਹੋਣਾ ਚਾਹੀਦਾ ਕਿ ਤੁਸੀਂ ਉਹਨਾਂ ਨੂੰ ਪਿਆਰ ਨਾਲ, ਵੱਖਰੇ ਤਰੀਕੇ ਨਾਲ ਸਮਝਾ ਸਕਦੇ ਕਿ ਇਹਦਾ ਕੀ ਨੁਕਸਾਨ ਆ, ਤਾਂ ਮੱਕੀ ਦੀ ਰੋਟੀ ਦਾ ਕੀ ਫਾਇਦਾ ਆ, ਇਸ ਕਰਕੇ ਖਾਓ, ਹੈ ਨਾ?
ਫਿਰ ਆਪੇ ਉਹ ਸਮਝਣਗੇ।
ਫਿਰ ਉਹ ਆਪੇ ਸਮਝ ਕੇ ਖਾਊਗੇ ਕਿ ਇਹ ਨਹੀਂ ਕਿ ਜੇ ਬੱਚਾ ਕਹਿੰਦਾ ਮੱਕੀ ਦੀ ਰੋਟੀ ਮੈਂ ਖਾਣੀ ਨਹੀਂ, ਤਾਂ ਉਹਨੂੰ ਮੁੜ ਕੇ ਦੇਣੀ ਹੀ ਨਹੀਂ।
ਇਹੀ ਗੱਲਾਂ ਬਾਤਾਂ ਸਾਡੀਆਂ ਸੀਗੀਆਂ ਅੱਜ ਦੀਆਂ, ਤੇ ਅਸੀਂ ਕਿਹਾ ਵੀ ਤੁਹਾਡੇ ਨਾਲ ਵੀ ਸਾਂਝੀਆਂ ਕਰੀਏ, ਹੈ ਨਾ? ਤੇ ਹਰ ਘਰ ਦੀਆਂ ਕਹਾਣੀਆਂ ਉੱਦਾਂ ਤੇ ਸਾਰੇ ਘਰਾਂ ਦੀਆਂ ਹੀ ਕਹਾਣੀਆਂ। ਹਾਂਜੀ। ਤੇ ਐਦਾਂ ਹੀ ਚੱਲੀ ਜਾਣੀਆਂ। ਤੇ ਚਲੋ ਹੁਣ ਆਪਾਂ ਪਾਉਂਦੇ ਹਾਂ ਅੱਜ ਦੀ ਬਾਤ।
ਅੱਜ ਦੀ ਬਾਤ ਹੈਗੀ ਹੈ ਜੀ, ਨਾ ਗੁਠਲੀ ਦੇਖੀ ਨਾ ਬੀਜ ਦੇਖਿਆ, ਹਰ ਮੌਸਮ ਵਿੱਚ ਵਿਕਦਾ ਦੇਖਿਆ।
ਹਾਂ, ਨਾ ਗੁਠਲੀ ਨਾ ਬੀਜ ਦੇਖਿਆ, ਹਰ ਮੌਸਮ ਵਿੱਚ ਵਿਕਦਾ
ਦੇਖਿਆ। ਹੁਣ ਇਸ ਬਾਤ ਦਾ ਜਵਾਬ ਹੁਣ ਤੁਸੀਂ ਦੱਸਣਾ ਆ। ਅਗਲੇ ਹਫ਼ਤੇ ਫੇਰ ਮਿਲਾਂਗੇ ਕੁਛ ਨਵਾਂ ਲੈ ਕੇ।
ਨਵਾਂ ਲੈ ਕੇ ਗੱਲਾਂ ਬਾਤਾਂ ਤੁਹਾਡੇ ਨਾਲ ਕਰਾਂਗੇ। ਤੇ ਚਲੋ ਜੀ, ਹੁਣ ਆਪਾਂ ਮਿਲਦੇ ਆਂ ਅਗਲੇ ਹਫ਼ਤੇ ਫੇਰ ਤੁਹਾਨੂੰ, ਤੇ ਸਾਰਿਆਂ ਨੂੰ
ਸਤਿ ਸ੍ਰੀ ਅਕਾਲ ਜੀ।